ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬ ਸਾਰ ਦੇ ਨਾਲ। ਮੈਂ ਤੁਹਾਡੇ ਨਾਲ Sandeep kaur. ਪੁਸਤਕ ਹਨੈ ਹਨੈ ਪਾਤਸ਼ਾਹੀ ਪੜ੍ਹ ਰਹੇ ਹਾਂ। ਇਸ ਦੇ ਕੁੱਲ 30 ਪਾਠ ਨੇ ਤੇ ਉਹਨਾਂ ਵਿੱਚੋਂ 27 ਨੰਬਰ ਪਾਠ ਅਸੀਂ ਅੱਜ ਪੜ੍ਹਨਾ ਹੈ। ਜਿਹੜੇ ਵੀ ਦਰਸ਼ਕ ਇਸ ਪੁਸਤਕ ਦਾ ਇਤਿਹਾਸ ਸੁਣਨ ਦੇ ਵਿੱਚ ਦਿਲਚਸਪੀ ਰੱਖਦੇ ਨੇ, ਅਸੀਂ ਪਲੇਲਿਸਟ ਬਣਾ ਦਿੱਤੀ ਹੈ, ਸੋ ਆਪ ਇਸ ਪੁਸਤਕ ਦਾ ਲੜੀਵਾਰ ਇਤਿਹਾਸ ਪੰਜਾਬ ਸਾਰ ਤੋਂ ਸਰਵਣ ਕਰ ਸਕਦੇ ਹੋ। ਪਾਠ ਨੰਬਰ 27, ਈਹਾ ਸ਼ਹੀਦ ਹਮ ਹੋਹੇਂਗੇ ਲੜ ਕਰ ਮਜ਼ਹਬੇ ਦੀਨ। ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀ ਵੱਲ ਹੋਇਆ। ਬਿਨਾਂ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੌਣੀ ਤੋਂ ਮੁੜੀ ਉਸ ਦੀ ਫੌਜ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਦੁਰਾਨੀ ਦੇ ਗਿਲਜਿਆਂ ਦਾ ਮੁਕਾਬਲਾ ਕਰਨ ਦੀ ਉਹਨਾਂ ਵਿੱਚ ਰਤਾ ਤਾਕਤ ਨਹੀਂ ਬਚੀ ਸੀ। ਮੀਰ ਮੰਨੂ ਨੇ ਅਬਦਾਲੀ ਨੂੰ ਚਿੱਠੀ ਲਿਖ ਕੇ ਉਸ ਦੀ ਤਾਬੇਦਾਰੀ ਮੰਨ ਲਈ। ਦਰਿਆ ਚਨਾਬ ਦੇ ਕੰਢੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ। ਉਸ ਨੇ ਅਬਦਾਲੀ ਨੂੰ ਉਹ ਪੇਸ਼ਕਸ਼ ਕੀਤੀ ਜੋ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਭਰਦਾ ਰਿਹਾ ਸੀ। 15 ਲੱਖ ਰੁਪਈਆ ਨਗਦ ਲੈ ਕੇ ਅਬਦਾਲੀ ਪਿੱਛੇ ਮੁੜ ਗਿਆ। ਜਦ ਅਬਦਾਲੀ ਨਾਲ ਸੁਲ੍ਹਾ ਦੀ ਗੱਲ ਦਿੱਲੀ ਬਾਦਸ਼ਾਹ ਨੇ ਸੁਣੀ ਤਾਂ ਉਸਨੇ ਗੁੱਸੇ ਵਿੱਚ ਸ਼ਾਹ ਨਿਵਾਜ਼ ਨੂੰ ਸਹਾਇਤਾ ਦਾ ਭਰੋਸਾ ਦਿੰਦਿਆਂ ਹੋਇਆਂ ਕਿਹਾ ਕਿ ਉਹ ਜਾ ਕੇ ਮੁਲਤਾਨ ਦੱਬ ਲਵੇ। ਦਿੱਲੀ ਦੀ ਇਸੇ ਸ਼ਹਿ ਉੱਤੇ ਸ਼ਾਹ ਨਿਵਾਜ਼ ਮੁਲਤਾਨ ਦਾ ਮਾਲਕ ਬਣ ਬੈਠਾ ਸੀ। ਦੀਵਾਨ ਕੌੜਾ ਮੱਲ ਨੇ ਹੁਣ ਖਾਲਸਾ ਪੰਥ ਅੱਗੇ ਜਾ ਰਜੋਈ ਕੀਤੀ ਹੈ। ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਤਾਂ ਕੌੜਾ ਮੱਲ ਨਿੱਤ ਪ੍ਰਤੀ ਭਰਦਾ ਹੀ ਹੈ। ਸੰਧਿਆ ਦੀ ਸੋਦਰ ਆਰਤੀ ਉਹ ਖਾਲਸੇ ਦੇ ਦੀਵਾਨਾਂ ਵਿੱਚ ਹੀ ਸਰਵਣ ਕਰਦਾ ਸੀ। ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ। ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ ਨਾਲ ਹੁੱਕਾ ਬਖਸ਼ਾਉਣ ਲਈ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਕਾਲ ਸਿੰਘਾਂ ਦੇ ਗੋਡੀਂ ਹੱਥ ਲਾ ਕੇ ਹਰ ਸਿੰਘ ਨੂੰ 5 ਰੁਪਏ ਦਰਸ਼ਨੀ ਭੇਟਾ ਮੱਥਾ ਟੇਕਦਾ ਸੀ। ਨਿਹੰਗ ਸਿੰਘਾਂ ਨੂੰ ਨਿੱਤਾ ਪ੍ਰਤੀ ਮਿੱਠੀਆਂ ਸ਼ਹੀਦੀ ਦੇਗਾਂ ਛਕਾਉਣ ਕਰਕੇ ਅਤੇ ਪੰਥ ਪ੍ਰਤੀ ਮਿਠਾਸ ਭਰਿਆ ਰਵੱਈਆ ਹੋਣ ਕਰਕੇ ਸਿੰਘ ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ। ਮੈਂ ਮੀਰ ਮੰਨੂ ਨੂੰ ਜਵਾਬ ਦੇ ਆਇਆ ਹਾਂ ਕਿ ਸ਼ਾਹ ਨਿਵਾਜ਼ ਨੂੰ ਜਿਉਂਦਾ ਨੂੜ ਕੇ ਉਸ ਅੱਗੇ ਪੇਸ਼ ਕਰਾਂਗਾ। ਕੌੜਾ ਮੱਲ ਨੇ ਆਪਣੀ ਮਨਸ਼ਾ ਪੰਥ ਦੇ ਸਨਮੁਖ ਰੱਖੀ। ਤੁਹਾਡੀ ਜ਼ੁਬਾਨ ਸਾਡੀ ਜ਼ੁਬਾਨ ਹੈ ਮਿੱਠਾ ਮੱਲ ਜੀ। ਖਾਲਸਾ ਇਸ ਮੁਹਿੰਮ ਵਿੱਚ ਤੁਹਾਡਾ ਜ਼ਰੂਰ ਸਾਥ ਦੇਵੇਗਾ, ਪਰ ਸ਼ਾਹ ਨਿਵਾਜ਼ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ। ਲੱਖੂ ਖੱਤਰੀ ਦੇ ਕਾਰਿਆਂ ਦੇ ਪਿੱਛੇ ਸ਼ਾਹ ਨਿਵਾਜ਼ ਦਾ ਪੂਰਾ ਹੱਥ ਰਿਹਾ ਹੈ। ਉਸ ਦੀ ਕੀਤੀ ਦਾ ਫਲ ਭੁਗਤਾਉਣ ਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਤਾਂ ਖਾਲਸਾ ਹੀ ਲੁੱਟੇਗਾ। ਬਾਕੀ ਜੋ ਵੀ ਤੁਸੀਂ ਕਹੋ, ਬਾਬਾ ਸ਼ਾਮ ਸਿੰਘ ਬੋਲੇ। ਨਾਲ ਹੀ ਜੇ ਤੁਸੀਂ ਇੱਕ ਬੇਨਤੀ ਹੋਰ ਮੰਨ ਲਓ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ, ਹੁਕਮ ਸਰਦਾਰ ਸਾਹਿਬ। ਨਨਕਾਣਾ ਸਾਹਿਬ ਤੇ ਬਾਲ ਲੀਲਾ ਸਾਹਿਬ ਗੁਰੂ ਘਰ ਬਣਵਾ ਦਿਓ ਤੇ ਵੱਡੇ ਪਰਉਪਕਾਰ ਵਾਲੀ ਗੱਲ ਹੋਵੇਗੀ।
ਮੇਰੇ ਧੰਨ ਭਾਗ, ਕਹਿੰਦਿਆਂ ਦੀਵਾਨ ਕੌੜਾ ਮੱਲ ਦੀ ਸਹਿਮਤੀ ਪ੍ਰਗਟਾਈ ਤੇ ਪੰਥ ਨੇ ਕੌੜਾ ਮੱਲ ਨਾਲ ਮੁਲਾਕਾਤ ਵਾਲਾ ਚਾਲਾ ਪਾ ਦਿੱਤਾ। ਤੇ ਪੰਥ ਨੇ ਕੌੜਾ ਮੱਲ ਨਾਲ ਮੁਲਾਕਾਤ ਵਾਲਾ ਚਾਲਾ ਪਾ ਦਿੱਤਾ। ਦੋਹੇ ਫੌਜਾਂ ਆਹਮੋ ਸਾਹਮਣੇ ਹਨ। ਫੌਜਾਂ ਵਿੱਚ ਘਿਰਿਆ ਸ਼ਾਹ ਨਿਵਾਜ਼ ਹਾਥੀ ਤੇ ਸਵਾਰ ਹੋ ਕੇ ਮੁਲਤਾਨ ਦੇ ਕਿਲ੍ਹੇ ਵਿੱਚੋਂ ਬਾਹਰ ਆਇਆ। ਕੌੜਾ ਮੱਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜ੍ਹਾ ਪਿਛਾਂਹ ਖਿਸਕ ਰਹੇ ਹਨ। ਇੱਕ ਤਾਂ ਸਾਹਮਣੇ ਆਪਣੇ ਹੀ ਭਰਾ ਭਤੀਜੇ ਸਨ ਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫਤਿਹ ਦਾ ਸਿਹਰਾ ਤਾਂ ਕੌੜਾ ਮੱਲ ਦੇ ਸਿਰ ਹੀ ਬੱਝੇਗਾ। ਦੋਹਾਂ ਪਾਸਿਆਂ ਦੇ ਮੁਗਲਾਂ ਨੇ ਇੱਥੋਂ ਤੱਕ ਗੰਢ ਤੁੱਪ ਕਰ ਲਈ ਕਿ ਕਿਸੇ ਤਰੀਕੇ ਕੌੜਾ ਮੱਲ ਨੂੰ ਪਾਰ ਬੁਲਾ ਦਿੱਤਾ ਜਾਏ। ਦੀਵਾਨ ਕੌੜਾ ਮੱਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸਨ। ਇਸੇ ਲਈ ਉਹਨਾਂ ਦੀ ਸਾਰੀ ਟੇਕ ਪੰਥ ਉੱਤੇ ਸੀ। ਉਹਨਾਂ ਨੂੰ ਬੇਨਤੀਆਂ ਕਰਕੇ ਉਹ ਨਾਲ ਲੈ ਕੇ ਆਏ ਸਨ। "ਖਾਲਸਾ ਜੀ, ਮੇਰੀ ਓਟ ਅਨੰਦਪੁਰ ਦੇ ਸੁਆਮੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਤੇ ਹੈ। ਮੇਰਾ ਆਸਰਾ ਤੁਸੀਂ ਖਾਲਸਾ ਪੰਥ ਹੋ। ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ, ਕਿਉਂਕਿ ਮੇਰਾ ਮੂੰਹ ਸਦਾ ਪੰਥ ਵੱਲ ਰਿਹਾ ਹੈ। ਸੋ ਹੁਣ ਤੁਸੀਂ ਖਾਲਸਾ ਪੰਥ ਮੇਰੀ ਸ਼ਰਨ ਪਏ ਦੀ ਲਾਜ ਰੱਖਿਓ।" ਦੀਵਾਨ ਸਾਹਿਬ ਨੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ ਕਿਹਾ। ਸਰਦਾਰ ਨੇ ਦੀਵਾਨ ਸਾਹਿਬ ਦੀ ਜਾਨ ਨੂੰ ਖ਼ਤਰਾ ਤਕਾਉਂਦਿਆਂ ਦਲ ਦੇ ਕੁਝ ਚੁਣਿੰਦਾ ਸੂਰਮੇ ਉਸ ਦੁਆਲੇ ਲਾ ਦਿੱਤੇ। ਸ਼ਾਹ ਨਵਾਜ਼ ਨੇ ਹਾਥੀ ਅਗਾਂਹ ਤੋਰਨਾ ਸ਼ੁਰੂ ਕੀਤਾ। ਹੌਲੀ-ਹੌਲੀ ਉਹ ਕੌੜਾ ਮੱਲ ਵੱਲ ਵਧ ਰਿਹਾ ਹੈ। ਜਦ ਉਹ ਇੰਨਾ ਕੁ ਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੌੜਾ ਮੱਲ ਨੂੰ ਸੁਣ ਸਕੇ ਤਾਂ ਉਹ ਰੁਕਿਆ ਤੇ ਬੋਲਿਆ, "ਲੂਣ ਖਾ ਕੇ ਹਰਾਮ ਕਰਨ ਵਾਲੇ ਕੌੜਿਆ, ਸਾਡਾ ਨੌਕਰ ਹੋ ਕੇ ਸਾਡੇ ਤੇ ਹੀ ਚੜ੍ਹ ਕੇ ਆ ਗਿਆ ਹੈਂ। ਹੁਣ ਜਾਂ ਤਾਂ ਤਕੜਾ ਹੋ ਕੇ ਸ਼ਸਤਰ ਸੰਭਾਲ ਤੇ ਜਾਂ ਝੁਕ ਕੇ ਸਲਾਮ ਕਰ ਸਾਨੂੰ। ਮੱਥਾ ਰਗੜ ਸਾਡੇ ਪੈਰਾਂ ਤੇ, ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ।" ਇਸ ਤੋਂ ਪਹਿਲਾਂ ਕਿ ਦੀਵਾਨ ਕੌੜਾ ਮੱਲ ਕੋਈ ਜਵਾਬ ਦਿੰਦੇ, ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਘੋੜਾ ਅੱਗੇ ਕੀਤਾ ਤੇ ਬੋਲਿਆ, "ਲਹੂ ਲਹੂ ਦੀ ਗੱਲ ਐ ਸ਼ਾਹ ਨਿਵਾਜ਼, ਤੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਏ ਦਾ ਗੰਦਾ ਲਹੂ ਦੌੜ ਰਿਹਾ ਏ ਤੇ ਦੀਵਾਨ ਸਾਹਿਬ ਅੰਦਰ ਪੰਜਾਬ ਪ੍ਰਸਤ ਬਜ਼ੁਰਗਾਂ ਦਾ। ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲੀਲੜੀਆਂ ਕੱਢਦਾ ਸੀ, ਤਰਲੇ ਪਾਉਂਦਾ ਸੀ? ਕੀ ਭੁੱਲ ਗਿਐਂ ਕਿ ਕਿਵੇਂ ਤੇਰੇ ਦੁਸ਼ਟ ਅੱਬੇ ਦੇ ਸਿਰ ਸ਼ਹੀਦ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਮਾਰੀਆਂ ਗਈਆਂ ਸਨ?" ਭਾਈ ਤਾਰੂ ਸਿੰਘ ਦਾ ਨਾਮ ਲੈਂਦਿਆਂ ਰਾਮਗੜ੍ਹੀਏ ਸਰਦਾਰ ਨੇ ਹੱਥ ਜੋੜੇ। "ਕੌਣ ਹੈਂ ਤੂੰ? ਬੰਦ ਕਰ ਆਪਣੀ ਇਹ ਬਕਵਾਸ," ਸ਼ਾਹ ਨਿਵਾਜ਼ ਗੁੱਸੇ ਵਿੱਚ ਚੀਕਿਆ। "ਮੈਂ ਕੌਣ ਹਾਂ? ਮੈਂ ਕਾਲ ਹਾਂ ਤੇਰਾ, ਸਤਿਗੁਰੂ ਜੀ ਦਾ ਉੱਡਦਾ ਇੱਕ ਬਾਜ਼, ਜੋ ਤੇਰੇ ਜਿਹੇ ਕਾਵਾਂ ਨੂੰ ਔਕਾਤ ਯਾਦ ਦਿਖਾਣ ਆਇਆ ਹੈ। ਮੈਂ ਤੈਨੂੰ ਤੇਰੇ ਚਹੇਤੇ ਲੱਖੂ ਖੱਤਰੀ ਕੋਲ ਪਹੁੰਚਾਉਣ ਆਇਆ ਹਾਂ। ਪਤਾ ਤਾਂ ਤੈਨੂੰ ਇਹ ਵੀ ਲੱਗ ਹੀ ਗਿਆ ਹੋਏਗਾ ਕਿ ਪੰਥ ਨੇ ਲੱਖੂ ਨਾਲ ਕੀ ਕੀਤੀ ਸੀ। ਹਾਲ ਤੇਰਾ ਵੀ ਉਹੀ ਹੋਣਾ ਏ।" ਸਰਦਾਰ ਬੋਲ ਰਿਹਾ ਸੀ ਤੇ ਸ਼ਾਹ ਨੂੰ ਸੱਤੀ ਕੱਪੜੀ ਅੱਗ ਲੱਗ ਰਹੀ ਸੀ।
ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ। ਬੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਛਲਕ ਕਰ ਦਿੱਤੀ। ਸ਼ਾਹ ਨਵਾਜ਼ ਦੇ ਆਲੇ-ਦੁਆਲੇ ਖੜ੍ਹੇ ਸਾਰੇ ਸਵਾਰ ਥਾਂਏਂ ਢੇਰ ਹੋ ਗਏ। ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਢੇ ਵਿੱਚ ਵੱਜੀ ਤੇ ਉਹ ਹਾਥੀ ਤੋਂ ਧੜੰਮ ਕਰਦਾ ਹੋਇਆ ਡਿੱਗਿਆ। ਭੀਮ ਸਿੰਘ ਨਾਮੀ ਸਿੰਘ ਨੇ ਘੋੜਾ ਸ਼ਾਹ ਨਵਾਜ਼ ਕਨੀ ਦੌੜਾਇਆ। ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ, ਸਿੰਘ ਨੇ ਸਰੋਹੀ ਦੇ ਇੱਕੋ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਭੀਮ ਸਿੰਘ ਨੇ ਸ਼ਾਹ ਦਾ ਸਿਰ ਨੇਜੇ ਤੇ ਟੰਗਿਆ ਤੇ ਲਿਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮੱਲ ਨੇ ਸਿੰਘ ਦੇ ਨੇਜੇ ਤੇ ਟੰਗਿਆ ਸ਼ਾਹ ਨਵਾਜ਼ ਦਾ ਸਿਰ ਉਸੇ ਤਰ੍ਹਾਂ ਮੀਰ ਮੰਨੂ ਨੂੰ ਜਾ ਭੇਟ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ ਸਿੰਘਾਂ ਦਾ ਹੈ ਤੇ ਸਿਰ ਵੀ ਉਸੇ ਸਿੰਘ ਨੇ ਲਾਹਿਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ, ਦੀਵਾਨ ਸਾਹਿਬ ਅਕਾਲ ਬੁੰਗੇ ਤੇ ਖਾਲਸੇ ਅੱਗੇ ਸਿਰ ਨਿਵਾਉਂਦਿਆਂ ਬੋਲੇ। ਉਹਨਾਂ ਭਾਈ ਭੀਮ ਸਿੰਘ ਨੂੰ ਕੜਿਆਂ ਦੀ ਜੋੜੀ, ਪੁਸ਼ਾਕਾਂ, ਸੰਜੋਅ, ਚੰਗਾ ਨਸਲੀ ਘੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ। ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ 11,000 ਰੁਪਈਆ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ। ਇਹ ਭੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਭੇਟ ਕੀਤੀ ਗਈ ਸੀ, ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਭਰਵਾ ਦਿੱਤਾ ਸੀ। ਨਾਲ ਹੀ ਦੀਵਾਨ ਕੌੜਾ ਮੱਲ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ 3 ਲੱਖ ਰੁਪਏ ਖਰਚ ਕੇ ਸ੍ਰੀ ਨਨਕਾਣਾ ਸਾਹਿਬ ਤੇ ਸ੍ਰੀ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਉਸਾਰੇ। ਗੁਰਦੁਆਰਾ ਜਨਮ ਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ। ਖਾਲਸਾ ਪੰਥ ਨੇ ਮੁੜ ਅੰਮ੍ਰਿਤਸਰ ਡੇਰੇ ਲਾ ਲਏ। ਅਕਾਲ ਬੁੰਗੇ ਤੇ ਪੰਥ ਦੇ ਦੀਵਾਨ ਸਜਣ ਲੱਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਉਸ ਨੂੰ ਲੁੱਟਿਆ ਗਿਆ ਹੋਵੇ, ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਖਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ, ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੁਲ੍ਹਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ ਸੀ। ਮੁਲਤਾਨ ਤਾਂ ਉਸ ਨੂੰ ਮੁੜ ਹਾਸਲ ਹੋਇਆ ਹੀ ਸੀ, ਸਗੋਂ ਉਸ ਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕੀ ਸਦੀਕ ਬੇਗ ਨੂੰ ਉੱਥੇ ਸੂਬੇਦਾਰ ਲਾ ਦਿੱਤਾ। ਹੁਣ ਮੀਰ ਮੰਨੂ ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ। ਪਿਛਲੇ ਕਈ ਮਹੀਨਿਆਂ ਤੋਂ ਉਸਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ। ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ। ਲਾਲ ਕਿਲ੍ਹੇ ਲਈ ਵੀ ਉਹ ਉਥਲ-ਪੁਥਲ ਦਾ ਸਮਾਂ ਸੀ। ਰੰਗੀਲੇ ਦੀ ਮੌਤ ਮਗਰੋਂ ਕਈ ਰਿਆਸਤਾਂ ਨੇ ਬਗਾਵਤ ਕਰ ਦਿੱਤੀ ਸੀ।
ਤੇ ਉੱਧਰੋਂ ਮਰਹੱਟਿਆਂ ਦਿੱਲੀ ਨੱਪ ਲਈ ਸੀ। ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਸੀਬ ਖਾਂ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਵਤ ਦਿੱਤੀ। ਮਰਹੱਟਿਆਂ ਨੇ ਨਸੀਬ ਖਾਂ ਰੋਹੇਲੇ ਨੂੰ ਕੈਦ ਕਰ ਲਿਆ ਸੀ। ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ। ਇੱਧਰ ਉਸ ਨੇ ਰਾਵੀ ਪਾਰ ਕੀਤੀ, ਉੱਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ। ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਜਾ ਬੈਠਾ। ਅਬਦਾਲੀ ਸ਼ਾਹਦਰੇ ਪੁੱਜਾ ਤੇ ਦੀਵਾਨ ਕੌੜਾ ਮੱਲ ਅਕਾਲ ਬੁੰਗੇ ਤੇ ਜਾ ਹਾਜ਼ਰ ਹੋਏ। ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਤੇ ਨਾਲ ਹੀ ਕਿਹਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ ਸਪੁਰਦ ਕਰ ਦਿੱਤਾ ਜਾਏਗਾ। ਦੀਵਾਨ ਕੌੜਾ ਮੱਲ ਅਸਲ ਵਿੱਚ ਦਿਲੋਂ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉੱਭਰਨ। "ਖਾਲਸਾ ਜੀ, ਜੋ ਮੁਲਕ ਲਾਹੌਰ ਤੋਂ ਆਕੀ ਰਿਹਾ, ਉਹ ਵੀ ਤੁਹਾਡੇ ਹਵਾਲੇ ਹੋਏਗਾ। ਲੁੱਟੋ, ਮਾਰੋ, ਰਾਜ ਕਰੋ, ਲਾਹੌਰ ਬਿਲਕੁਲ ਨਹੀਂ ਕੁਸਕੇਗਾ। ਨਾਲ ਹੀ ਬਾਬਾ ਬੰਦਾ ਸਿੰਘ ਦੁਆਰਾ ਮੱਲੇ ਗਏ ਪਹਾੜਾਂ ਤੇ ਵੀ ਖਾਲਸੇ ਦਾ ਪੂਰਾ ਹੱਕ ਹੋਏਗਾ।" ਦੀਵਾਨ ਸਿੰਘ ਨੇ ਪੰਥ ਨੂੰ ਭਰੋਸਾ ਦਿਵਾਇਆ। ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ। ਪਰ ਸਿੰਘਾਂ ਨੂੰ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਘੱਲੂਘਾਰੇ ਦਾ ਸਬਕ ਸਿਖਾਉਣ ਦੀ ਸੀ। ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾ ਕੀਤਾ ਤੇ 30,000 ਦੇ ਕਰੀਬ ਸਿੱਖਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ। ਦੀਵਾਨ ਕੌੜਾ ਮੱਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦੁਰਾਨੀਆਂ ਦੇ ਪੈਰ ਉਥਲ ਗਏ। ਸਿੱਖ ਫੌਜ ਜਿੱਧਰ ਹੱਲਾ ਕਰੇ, ਗਿਲਜੀਆਂ ਨੂੰ ਧੱਕ ਕੇ ਪਿਛਾਂਹ ਲੈ ਜਾਵੇ। ਅਬਦਾਲੀ ਨੂੰ ਦਿੱਲੀ ਵੱਲੋਂ ਕਾਬਲ ਦੀ ਵੱਧ ਫਿਕਰ ਹੋ ਰਹੀ ਸੀ। ਦੁਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗੀ ਸੀ। ਐਨ ਇਸੇ ਵੇਲੇ ਹਾਥੀ ਤੇ ਸਵਾਰ ਦੀਵਾਨ ਕੌੜਾ ਮੱਲ ਦੇ ਹਾਥੀ ਦਾ ਪੈਰ ਕਿਸੇ ਕਬਰ ਵਿੱਚ ਜਾ ਪਿਆ ਤੇ ਉਹ ਡੋਲ ਗਿਆ। ਹਾਥੀ ਦੇ ਪੈਰ ਉਖੜ ਜਾਣ ਕਰਕੇ ਦੀਵਾਨ ਕੌੜਾ ਮੱਲ ਹੇਠਾਂ ਡਿੱਗ ਪਏ। ਇਸੇ ਵਕਤ ਮੌਕਾ ਤਕਾ ਕੇ ਅਬਦਾਲੀ ਦੇ ਕਰੀਬੀ ਜਹਾਨ ਖਾਨ ਨੇ ਆਪਣੇ 2000 ਘੋੜਸਵਾਰ ਨਾਲ ਕੌੜਾ ਮੱਲ ਤੇ ਹੱਲਾ ਬੋਲ ਦਿੱਤਾ। ਕਈ ਗੋਲੀਆਂ ਤੇ ਤਲਵਾਰਾਂ ਦੇ ਫੱਟ ਖਾ ਕੇ ਦੀਵਾਨ ਕੌੜਾ ਮੱਲ ਚੜ੍ਹਾਈ ਕਰ ਗਏ। ਜਹਾਨ ਖਾਂ ਦੀਵਾਨ ਸਾਹਿਬ ਦਾ ਸਿਰ ਲਾਹ ਕੇ ਨੇਜੇ ਤੇ ਟੰਗ ਕੇ ਲੈ ਗਿਆ। ਹੁਣ ਪਠਾਣਾਂ ਦੇ ਮੁਕਾਬਲੇ ਤੇ ਖਲੋਤੇ ਮੁਗਲਾਂ ਦੇ ਹੌਸਲੇ ਢਹਿ ਗਏ। ਮੈਦਾਨ ਵਿੱਚ ਦੁਰਾਨੀਆਂ ਦਾ ਪਾਸਾ ਫੇਰ ਭਾਰਾ ਹੋ ਗਿਆ। ਰਾਤ ਪੈ ਗਈ ਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ। ਅੱਧੀ ਰਾਤ ਲੰਘੀ ਤੇ ਭਾਈ ਸੁੱਖਾ ਸਿੰਘ ਇਸ਼ਨਾਨ ਲਈ ਰਾਵੀ ਵੱਲ ਤੁਰ ਪਏ। ਉਹਨਾਂ ਨੂੰ ਦੇਖ ਕੇ ਕੁਝ ਹੋਰ ਭੁਜੰਗੀ ਤੇ ਸਿੰਘ ਵੀ ਉਹਨਾਂ ਦੇ ਮਗਰ ਚੱਲ ਪਏ। ਰਾਵੀ ਪਾਰ ਦੁਰਾਨੀਆਂ ਦੇ ਤੰਬੂ ਸਨ। ਸਿੰਘ ਜਦ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦੁਰਾਨੀਆਂ ਦੇ ਪਹਿਰੇ ਵਾਲੇ ਸਿਪਾਹੀਆਂ ਨੇ ਰੌਲਾ ਪਾ ਦਿੱਤਾ ਤੇ ਸਿੰਘ ਹਮਲੇ ਲਈ ਦਰਿਆ ਪਾਰ ਕਰ ਰਹੇ ਹਨ। ਅਬਦਾਲੀ ਝੱਟ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਕੰਢੇ ਤੇ ਲੈ ਆਇਆ।
ਦਮਾਲਿਆਂ ਤੇ ਚਮਕਦੇ ਚੱਕਰਾਂ ਵਾਲੇ ਮਹਾਂਕਾਲ ਸਿੰਘ ਜਦ ਉਸ ਨੇ ਰਾਵੀ ਵਿੱਚ ਖਲੋਤੇ ਦੇਖੇ ਤਾਂ ਉਸ ਨੂੰ ਆਪਣਾ ਕਾਲ ਹੀ ਜਾਪੇ। ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਂਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗੁਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ। ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਸੀ ਆਉਂਦਾ। ਵੈਸੇ ਵੀ ਸਿੰਘਾਂ ਦੇ ਗੁਰੀਲਾ ਨੀਤੀ ਵਿੱਚ ਮਾਹਰ ਹੋਣ ਕਰਕੇ ਹਰ ਦੁਸ਼ਮਣ ਉਹਨਾਂ ਤੋਂ ਖੌਫ ਖਾਂਦਾ ਸੀ। ਅਬਦਾਲੀ ਨੂੰ ਜਾਪਿਆ ਕਿ ਸਿੰਘ ਆਪਣਾ ਉਹੀ ਹੱਲਾ ਕਰਨਗੇ ਤੇ ਸਾਡੇ ਸਿਪਾਹੀ ਇਸ ਵਿੱਚ ਮਾਤ ਖਾ ਜਾਣਗੇ। ਉਸ ਨੇ ਫੌਰਨ 12-12 ਹਜ਼ਾਰ ਦੇ ਚਾਰ ਜਥੇ ਰਾਵੀ ਤੇ ਤੈਨਾਤ ਕਰ ਦਿੱਤੇ। ਆਪ ਅਬਦਾਲੀ ਕਿਤੇ ਮਗਰ ਜਾ ਕੇ ਖਲੋ ਗਿਆ। ਇੱਧਰ ਇਸ਼ਨਾਨ ਕਰਦੇ ਸਿੰਘਾਂ ਨੇ ਘੋੜਸਵਾਰ ਕਾਬਲੀ ਫੌਜ ਦੀ ਹਲਚਲ ਦੇਖੀ ਤਾਂ ਉਹਨਾਂ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਦੁਰਾਨੀ ਸਿੰਘਾਂ ਦੇ ਇਸ਼ਨਾਨ ਨੂੰ ਹੱਲਾ ਜਾਣ ਬੈਠੇ ਹਨ। ਭਾਈ ਸੁੱਖਾ ਸਿੰਘ ਨੇ ਨਿਤਨੇਮ ਕਰਦਿਆਂ ਉੱਚੀ ਇਹ ਬੋਲ ਪੜ੍ਹੇ। ਰੁਦਰ ਮਜਨੀ ਵਿੰਜਨੀ ਹੈ ਅਗੌਤੀ, ਸਦਾ ਹੈ ਸਦਾ ਹੈ ਸਦਾ ਜੈ ਸਦਾ ਜੈ ਸਦਾ ਜੈ ਭਗਉਤੀ, ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ। ਉਹਨਾਂ ਭਗਉਤੀ ਅਸਤੋਤਰ ਦੀ ਸਮਾਪਤੀ ਕੀਤੀ ਤੇ ਬੋਲੇ, ਸਿੰਘੋ, ਭਾਵੇਂ ਪੰਥ ਦੇ ਸਿਆਣੇ ਤੇ ਵੱਡੇ ਸਿੰਘ ਗਿਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾਂ ਐਡੀ ਟੱਕਰ ਲੈ ਲਈ, ਪਰ ਜੇ ਦੁਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ, ਇਹ ਵੀ ਸਾਡੀ ਹਾਰ ਹੀ ਹੈ। ਨਾ ਹੀ ਅਸੀਂ ਕਹਿੰਦੇ ਹਾਂ ਕਿ ਦੁਰਾਨੀ ਸਾਡੇ ਮਗਰ ਪੂਰੇ ਜਥੇ ਤੇ ਹਮਲਾ ਕਰ ਦੇਣ। ਸੋ ਹੁਣ ਗਿਲਜੀਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ। ਜੇ ਫੇਰ ਵੀ ਕੋਈ ਮੁੜਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਏਗਾ। ਇੱਕ ਵੀ ਸਿੰਘ ਵਾਪਸ ਨਹੀਂ ਗਿਆ। ਮੁੱਠੀ ਭਰ ਸਿੰਘ ਹਜ਼ਾਰਾਂ ਅਫ਼ਗਾਨ ਸਿਪਾਹੀਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਗਏ। ਤਾਂ ਬਾਣੀ ਪੜ੍ਹਦਿਆਂ ਬਾਣੇ ਸਜਾਏ। ਹਉ ਗੋਸਾਈਂ ਕਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ। ਸਭ ਹੋਈ ਛਿੰਝ ਇਕੱਠੀਆਂ ਦੈ ਬੈਠਾ ਵੇਖੈ ਆਪ ਜੀਉ। ਗਾਉਂਦਿਆਂ ਦਮਾਲੇ ਚਾੜ੍ਹੇ। ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ 40-50 ਸਿੰਘ ਇੰਜ ਜਾਪ ਰਹੇ ਹਨ ਜਿਵੇਂ ਅਕਾਲ ਪੁਰਖ ਰਾਵੀ ਇਸ਼ਨਾਨ ਲਈ ਧਰਤੀ ਤੇ ਉਤਰਿਆ ਹੋਵੇ ਤੇ ਇਹ ਅਕਾਲ ਜੀ ਦੇ ਨਾਲ ਆਏ ਚੁਣਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ। ਮੈਂ ਫੇਰ ਕਹਿ ਰਿਹਾਂ ਸਿੰਘੋ, ਜੇ ਕਿਸੇ ਨੇ ਪਿਛਾਂਹ ਪਰਤਣਾ ਹੈ ਤਾਂ ਹਜੇ ਵੀ ਵੇਲਾ ਹੈ। ਕਿਵੇਂ ਪਰਤ ਜਾਈਏ ਭਾਈ ਸੁੱਖਾ ਸਿੰਘ ਜੀ? ਤੁਹਾਡੇ ਸੁਨਹਿਰੀਏ ਭਰਾ ਹਾਂ। ਜਦ ਇੱਕੋ ਬਾਟੇ ਵਿੱਚੋਂ ਭੋਜਨ ਛਕਦੇ ਰਹੇ ਹਾਂ ਤਾਂ ਲਹੂ ਵਹਾਉਣ ਵੇਲੇ ਵੱਖ ਕਿਵੇਂ ਹੋ ਜਾਈਏ? ਇਕੱਠੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਿਆ ਹੈ ਤੇ ਹੁਣ ਸ਼ਹਾਦਤ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ। ਅਬਦਾਲੀ ਦੇ 12,000 ਲੜਾਕਿਆਂ ਦਾ ਪਹਿਲਾ ਜਥਾ ਅੱਗੇ ਵਧਿਆ। ਸਿੰਘਾਂ ਨੇ ਬੰਦੂਕਾਂ ਦੇ ਘੋੜੇ ਦੱਬੇ ਤੇ ਦੁਰਾਨੀ ਜਥੇ ਦੀ ਪਹਿਲੀ ਕਤਾਰ ਤੇ ਸਵਾਰ ਪੱਥਰਾਂ ਤੇ ਜਾ ਪਏ।
ਸਿੰਘਾਂ ਦੂਜੀ ਵਾਰੀ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅੱਧੀ ਕਤਾਰ ਦੇ ਸਵਾਰ ਘੋੜਿਆਂ ਦੀਆਂ ਪਿੱਠਾਂ ਤਿਆਗ ਗਏ। ਹੁਣ ਭਗਦੜ ਮੱਚਣ ਕਾਰਨ ਦੁਰਾਨੀ ਸੈਨਾ ਪਿਛਾਂਹ ਮੁੜ ਗਈ। ਪੈਰ ਜਦੋਂ ਵੀ ਚੁੱਕੋ ਤਾਂ ਕਦਮ ਅਗਾਂਹ ਨੂੰ ਜਾਵੇ ਖਾਲਸਾ ਜੀ। ਦੁਸ਼ਮਣ ਨਾਲੋਂ ਖਾਲਸੇ ਦਾ ਇਹੀ ਫਰਕ ਹੈ। ਭੱਜਦੇ ਦੁਰਾਨੀਆਂ ਨੂੰ ਦੇਖ ਕੇ ਭਾਈ ਸੁੱਖਾ ਸਿੰਘ ਬੋਲੇ। ਹੁਣ ਫੌਜ ਦੇ ਬਾਕੀ ਤਿੰਨ ਦਸਤੇ ਵੀ ਅਗਾਂਹ ਵਧੇ। ਹਨੇਰਾ ਹੋਣ ਕਰਕੇ ਗਿਲਜਿਆਂ ਤੋਂ ਸਿੱਖਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਰਿਹਾ ਸੀ। ਸਿੰਘਾਂ ਗੋਲੀਆਂ ਦੇ ਤੀਰ ਚਲਾਏ। ਅੱਲ੍ਹਾ ਨੂੰ ਯਾਦ ਕਰਕੇ ਕਈ ਗਾਜ਼ੀ ਕਿਆਮਤ ਤੀਕ ਲਈ ਸੌਂ ਗਏ। ਭਾਈ ਸੁੱਖਾ ਸਿੰਘ ਨੇ ਭਾਈ ਰਾਏ ਸਿੰਘ ਮੀਰਕੋਟ ਨੂੰ ਕੋਲ ਬੁਲਾਇਆ, "ਤੂੰ ਭੁਜੰਗੀਆ ਜਥੇਦਾਰ ਬਾਬਾ ਸ਼ਾਮ ਸਿੰਘ ਨੂੰ ਖ਼ਬਰ ਪਹੁੰਚਾ ਜਾ ਕੇ ਕਿ ਜਿੰਨਾ ਚਿਰ ਹੋ ਸਕਿਆ ਅਸੀਂ ਦੁਰਾਨੀਆਂ ਨੂੰ ਰੋਕਾਂਗੇ, ਪਰ ਸੁਚੇਤ ਰਹਿਣ।" "ਪਰ ਮੇਰੀ ਵੀ ਸ਼ਹਾਦਤ ਦੀ ਲੋਚਾ ਹੈ ਭਾਈ ਸਾਹਿਬ," ਰਾਏ ਸਿੰਘ ਬੋਲਿਆ। "ਜਿਹਦੀ ਜਿਹੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ, ਪਰ ਹਜੇ ਤੇਰਾ ਸਮਾਂ ਨਹੀਂ ਆਇਆ। ਜੇ ਤੂੰ ਪੰਥ ਤੀਕ ਖ਼ਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਏਗੀ।" ਰਾਏ ਸਿੰਘ ਨਾ ਚਾਹੁੰਦਾ ਹੋਇਆ ਵੀ ਪਿਛਾਂਹ ਪਰਤਿਆ। ਸੁੱਖਾ ਸਿੰਘ ਇੱਕ ਪਾਸਿਓਂ ਅਫ਼ਗਾਨ ਫੌਜ ਵਿੱਚ ਘੁਸਪੈਠ ਕਰ ਗਏ। ਕਈ ਪਠਾਣਾਂ ਤੋਂ ਭਾਈ ਸੁੱਖਾ ਸਿੰਘ ਅਬਦਾਲੀ ਦੀ ਸੂਹ ਲੈਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਪਠਾਣ ਪਸ਼ਤੋ ਬੋਲਦੇ ਹੋਣ ਕਾਰਨ ਕੁਝ ਸਮਝ ਨਾ ਆਇਆ। ਇੰਨੇ ਨੂੰ ਕੁਝ ਚਾਨਣ ਹੋਇਆ ਤੇ ਭਾਈ ਸੁੱਖਾ ਸਿੰਘ ਨੇ ਦੇਖਿਆ ਕਿ ਉਹ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਵਿੱਚ ਘਿਰ ਗਏ ਹਨ। ਜਿਹੜੇ ਗਿਲਜੇ ਨਾਲ ਕਦੇ ਯੁੱਧ ਕਰਕੇ ਭਾਈ ਸੁੱਖਾ ਸਿੰਘ ਨੇ ਉਸ ਨੂੰ ਪਾਰ ਬੁਲਾਇਆ ਸੀ, ਇਹ ਉਸ ਦੇ ਸਾਥੀ ਹੀ ਸਨ। ਗਿਲਜਿਆਂ ਨੇ ਭਾਈ ਸੁੱਖਾ ਸਿੰਘ ਉੱਪਰ ਇਕੱਠੇ ਹੱਲਾ ਬੋਲ ਦਿੱਤਾ। ਭਾਈ ਸਾਹਿਬ ਨੇ ਸ਼ਮਸ਼ੀਰ ਮੱਥੇ ਨੂੰ ਛੁਹਾਈ, ਪੰਥ ਦੇ ਵਾਲੀ ਕਲਗੀਧਰ ਜੀ ਨੂੰ ਧਿਆਇਆ ਤੇ ਐਸੇ ਜੌਹਰ ਦਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਕਰ ਦਿੱਤੀ। ਘੋੜਸਵਾਰਾਂ ਨੇ ਬਰਛੇ ਚਲਾਏ, ਤੀਰ ਅੰਦਾਜ਼ਾਂ ਨੇ ਤੀਰ ਛੱਡੇ, ਹਾਥੀਆਂ ਤੇ ਬੈਠਿਆਂ ਨੇ ਗੋਲੀਆਂ। ਅਣਗਿਣਤ ਗੋਲੀਆਂ, ਤੀਰਾਂ, ਬਰਛਿਆਂ, ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁੱਖਾ ਸਿੰਘ ਧਰਤੀ ਤੇ ਡਿੱਗੇ। ਕਿਸੇ ਵੀ ਜੰਗ ਵਿੱਚ ਪਹਿਲੀ ਵਾਰ ਸੀ ਕਿ ਸੁੱਖਾ ਸਿੰਘ ਭੁੰਜੇ ਡਿੱਗੇ ਹੋਣ। ਬਚਪਨ ਵਿੱਚ ਉਹਨਾਂ ਨੇ ਮਾਪਿਆਂ ਨਾਲ ਰੋਸ ਕਰਕੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ। ਉਸ ਵੇਲੇ ਬਾਹਰ ਖੂਹ ਦੇ ਦੁਆਲੇ ਖਲੋਤੇ ਲੋਕ, ਜੋ ਉਹਨਾਂ ਨੂੰ ਅਜਾਈਂ ਜਾਨ ਗਵਾਉਣ ਨਾਲੋਂ ਮੁਗਲਾਂ ਸਿਰ ਚੜ੍ਹ ਕੇ ਮਰਨ ਲਈ ਤਾਅਨੇ ਮਾਰ ਰਹੇ ਸਨ, ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁੱਖਾ ਸਿੰਘ ਉੱਪਰ ਫੁੱਲ ਵਰਸਾ ਰਹੇ ਸਨ ਤੇ ਧੰਨ ਧੰਨ ਭਾਈ ਸੁੱਖਾ ਸਿੰਘ ਜੀ ਦੀਆਂ ਆਵਾਜ਼ਾਂ ਸਭ ਪਾਸਿਆਂ ਤੋਂ ਆ ਰਹੀਆਂ ਸਨ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਆਪਣੇ ਇਸ ਅਣਜਾਣ ਭੁਜੰਗੀ ਦੀ ਇਸ ਜਨਮ ਵਿੱਚ ਇੰਨੀ ਕੁ ਤਿਲ ਫੁੱਲ ਸੇਵਾ ਪ੍ਰਵਾਨ ਕਰਿਓ। ਹੇ ਜਗਤ ਮਾਤਾ ਸਾਹਿਬ ਦੇਵਾਂ ਜੀ, ਅਸੀਸ ਬਖਸ਼ਿਓ ਕਿ ਅਗਲੇ ਜਨਮ ਤੇ ਹਰ ਜਨਮ ਵਿੱਚ ਮੁੜ ਆਪ ਜੀ ਦਾ ਪੁੱਤਰ ਬਣ ਕੇ ਜਨਮ ਲਵਾਂ ਤੇ ਆਪ ਜੀ ਦੀ ਪਾਵਨ ਗੋਦ ਦੀ ਲਾਜ ਰੱਖਦਾ ਹੋਇਆ ਆਪ ਜੀ ਦੇ ਦੁੱਲੇ ਪੰਥ ਦੀ ਸੇਵਾ ਕਮਾ ਸਕਾਂ। ਹੇ ਦੁਨੀਆ ਦੇ ਸਮੂਹ ਪੰਥਾਂ ਵਿੱਚੋਂ ਸਰਬ ਉੱਚ ਸਿਰਮੌਰ ਖਾਲਸਾ ਪੰਥ ਜੀਓ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ। ਤੇ ਇਸ ਤਰ੍ਹਾਂ ਖਾਲਸਾ ਪੰਥ ਦਾ ਬਹਾਦਰ ਸਪੂਤ ਤੇ ਮਾਤਾ ਸਾਹਿਬ ਦੇਵਾਂ ਜੀ ਦਾ ਪੁੱਤਰ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਆਪਣੀ ਨਿੱਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਣ ਨਿਕਲਣ, ਜੰਗ ਦੇ ਮੈਦਾਨ ਵਿੱਚ ਨਿਕਲਣ, ਸਿਰ ਨਾਲ ਪੁਗਾ ਗਿਆ। ਇਸੇ ਇਤਿਹਾਸ ਦੇ ਅਗਲੇ ਪਾਠ ਨੂੰ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।